ਸਟਾਰਟ। ਆਪ ਦਾ ਧਿਆਨ ਪੰਜਾਬ ਸਰਕਾਰ ਦੇ ਗਜ਼ਟੀ ਪੱਤਰ ਮਿਤੀ ਚੌਵੀ ਨਵੰਬਰ ਉੱਨੀ ਬਾਹਠ ਵੱਲ ਦਿਵਾਇਆ ਜਾਂਦਾ ਹੈ, ਜਿਸ ਰਾਹੀਂ ਪਦ ਉੱਨਤੀ ਦੇ ਕੇਸਾਂ ਵਿੱਚ ਪੰਜਾਬ ਲੋਕ ਸੇਵਾ ਕਮਿਸ਼ਨ ਤੋਂ ਪ੍ਰਵਾਨਗੀ ਲੈਣ ਹਿੱਤ ਲੋੜੀਂਦਾ ਪ੍ਰੋਫਾਰਮਾ ਨਿਸ਼ਚਿਤ ਕੀਤਾ ਗਿਆ ਸੀ। ਡੰਡੀ। ਸਰਕਾਰ ਦੇ ਧਿਆਨ ਵਿੱਚ ਲਿਆਂਦਾ ਗਿਆ ਹੈ ਕਿ ਪਦ ਉੱਨਤੀ ਦੇ ਕਈ ਕੇਸਾਂ ਵਿੱਚ ਕਈ ਵਿਭਾਗਾਂ ਵੱਲੋਂ ਕਮਿਸ਼ਨ ਨੂੰ ਜਾਂ ਤਾਂ ਨਿਸ਼ਚਿਤ ਪ੍ਰੋਫਾਰਮਾ ਭੇਜਿਆ ਹੀ ਨਹੀਂ ਜਾਂਦਾ ਅਤੇ ਜੇਕਰ ਭੇਜਿਆ ਜਾਂਦਾ ਹੈ ਤਾਂ ਉਸ ਵਿੱਚ ਲੋੜੀਂਦੀ ਪੂਰੀ ਸੂਚਨਾ, ਖਾਸ ਕਰਕੇ ਅਧਿਲੰਘਣ ਹੋਏ ਕਰਮਚਾਰੀਆਂ ਬਾਰੇ ਸੂਚਨਾ ਨਹੀਂ ਦਿੱਤੀ ਜਾਂਦੀ। ਡੰਡੀ। ਇੱਥੋਂ ਤੱਕ ਕਿ ਪਦ ਉੱਨਤੀ ਕਰਮਚਾਰੀਆਂ ਦੀ ਸੀਨੀਅਰਤਾ ਪੋਜੀਸ਼ਨ ਵੀ ਨਹੀਂ ਦੱਸੀ ਜਾਂਦੀ ਅਤੇ ਨਾ ਹੀ ਉਹਨਾਂ ਦੀ ਮੁਕੰਮਲ ਆਚਰਣ ਪੱਤਰੀ ਅਤੇ ਮਿਤੀ ਅੰਤ ਤੱਕ ਮੁਕੰਮਲ ਸੀਨੀਅਰਤਾ ਸੂਚੀ ਹੀ ਭੇਜੀ ਜਾਂਦੀ ਹੈ। ਡੰਡੀ। ਕਮਿਸ਼ਨ ਵੱਲੋਂ ਪਹਿਲਾਂ ਪ੍ਰਵਾਨਿਤ ਅਜਿਹੇ ਕੇ ਕਿਸੇ ਕੇਸ ਦਾ ਹਵਾਲਾ ਵੀ ਨਹੀਂ ਦਿੱਤਾ ਜਾਂਦਾ। ਡੰਡੀ। ਇੱਥੇ ਹੀ ਬੱਸ ਨਹੀਂ, ਪਦ ਉੱਨਤੀ ਦੇ ਪ੍ਰੋਫਾਰਮੇ ਅਤੇ ਇਸ ਨਾਲ ਭੇਜੇ ਗਏ ਸੰਬੰਧਿਤ ਪੱਤਰ, ਸੀਨੀਅਰਤਾ ਸੂਚੀ ਅਤੇ ਕਰਮਚਾਰੀਆਂ ਦੀਆਂ ਯੋਗਤਾਵਾਂ ਅਤੇ ਤਜਰਬੇ ਦੇ ਵੇਰਵੇ ਆਦਿ 'ਤੇ ਸਮਰੱਥ ਅਧਿਕਾਰੀ ਦੇ ਤਸਦੀਕ ਵਜੋਂ ਦਸਤਖਤ ਵੀ ਨਹੀਂ ਹੁੰਦੇ। ਡੰਡੀ। ਇਸ ਤਰ੍ਹਾਂ ਵਿਭਾਗਾਂ ਵੱਲੋਂ ਭੇਜੇ ਜਾਂਦੇ ਪਦ ਉੱਨਤੀ ਦੇ ਕੇਸਾਂ ਵਿੱਚ ਉਪਰੋਕਤ ਊਣਤਾਈਆਂ ਤੋਂ ਬਚਣ ਲਈ ਕੋਈ ਖਿਆਲ ਨਹੀਂ ਰੱਖਿਆ ਜਾਂਦਾ। ਡੰਡੀ। ਜਿਸ ਕਾਰਨ ਕਮਿਸ਼ਨ ਦੇ ਦਫ਼ਤਰ ਨੂੰ ਊਣਤਾਈਆਂ ਦੂਰ ਕਰਵਾਉਣ ਲਈ ਅਜਿਹੇ ਕੇਸਾਂ ਨੂੰ ਵਾਰ-ਵਾਰ ਵਾਪਸ ਭੇਜਣਾ ਪੈਂਦਾ ਹੈ ਅਤੇ ਕਈ ਕੇਸ ਸਾਲਾਂ ਬੱਧੀ ਲਮਕਾ ਅਵਸਥਾ ਵਿੱਚ ਪਏ ਰਹਿੰਦੇ ਹਨ। ਡੰਡੀ। ਉਪਰੋਕਤ ਨੂੰ ਮੁੱਖ ਰੱਖਦੇ ਹੋਏ ਆਪ ਜੀ ਨੂੰ ਮੁੜ ਬੇਨਤੀ ਕੀਤੀ ਜਾਂਦੀ ਹੈ ਕਿ ਪਦ ਉੱਨਤੀ ਦੇ ਕੇਸਾਂ ਵਿੱਚ ਬੇਲੋੜੀ ਦੇਰੀ ਨੂੰ ਰੋਕਣ ਲਈ, ਭਾਵੇਂ ਉਹ ਕਿਸੇ ਵੀ ਪੱਧਰ 'ਤੇ ਕਿਉਂ ਨਾ ਹੁੰਦੀ ਹੋਵੇ, ਇਹ ਜ਼ਰੂਰੀ ਹੈ ਕਿ ਕਮਿਸ਼ਨ ਦੀ ਪ੍ਰਵਾਨਗੀ ਲੈਣ ਹਿੱਤ ਕੇਸ ਭੇਜਣ ਸਮੇਂ ਇਸ ਗੱਲ ਨੂੰ ਯਕੀਨੀ ਬਣਾਇਆ ਜਾਵੇ ਕਿ ਲੋੜੀਂਦੀ ਸੂਚਨਾ ਤੇ ਸਮੱਗਰੀ ਨਾਲ ਨੱਥੀ ਕੀਤੇ ਸੋਧੇ ਹੋਏ ਪ੍ਰੋਫਾਰਮੇ ਅਨੁਸਾਰ ਹਰ ਪੱਖੋਂ ਮੁਕੰਮਲ ਇੱਕੋ ਵਾਰ ਭੇਜੀ ਜਾਇਆ ਕਰੇ ਡੰਡੀ। ਇਹਨਾਂ ਹਦਾਇਤਾਂ ਦੀ ਇੰਨ ਬਿੰਨ ਪਾਲਣਾ ਨੂੰ ਯਕੀਨੀ ਬਣਾਇਆ ਜਾਵੇ ਡੰਡੀ। ਕਿਸੇ ਕਿਸਮ ਦੀ ਅਣਗਹਿਲੀ ਦੀ ਸੂਰਤ ਵਿੱਚ ਜ਼ਿੰਮੇਵਾਰੀ ਪ੍ਰੋਫਾਰਮੇ 'ਤੇ ਦਸਤਖਤ ਕਰਨ ਵਾਲੇ ਅਤੇ ਇਸ ਨੂੰ ਪ੍ਰਵਾਨ ਕਰਨ ਵਾਲੇ ਅਧਿਕਾਰੀ ਦੀ ਹੋਵੇਗੀ ਡੰਡੀ। ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਕੰਮਕਾਰ ਸੰਬੰਧੀ ਵਾਰਸ਼ਿਕ ਰਿਪੋਰਟ ਤੋਂ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਕੁਝ ਵਿਭਾਗਾਂ ਵਿੱਚ ਐਡਹਾਕ ਨਿਯੁਕਤੀਆਂ ਜਾਂ ਉਹਨਾਂ ਦੀ ਮਿਆਦ ਵਿੱਚ ਵਾਧਾ ਅਯੋਗ ਢੰਗ ਨਾਲ ਹੋਇਆ ਹੈ ਡੰਡੀ। ਇਸ ਸਬੰਧ ਵਿੱਚ ਮੈਨੂੰ ਇਹ ਲਿਖਣ ਦੀ ਹਦਾਇਤ ਹੋਈ ਹੈ ਕਿ ਆਪ ਨੇ ਆਪਣੇ ਵਿਭਾਗ ਵਿੱਚ ਕੀਤੀਆਂ ਗਈਆਂ ਐਡਹਾਕ ਨਿਯੁਕਤੀਆਂ ਅਤੇ ਉਹਨਾਂ ਦੀ ਮਿਆਦ ਵਿੱਚ ਕੀਤੇ ਗਏ ਵਾਧਿਆਂ ਸੰਬੰਧੀ ਪੂਰੇ ਵਿਵਰਣ ਪਰਸੋਨਲ ਅਤੇ ਪ੍ਰਬੰਧਕੀ ਵਿਭਾਗ ਨੂੰ ਭੇਜਣ ਦੀ ਖੇਚਲ ਕਰਨਾ ਤਾਂ ਜੋ ਇਸ ਦਿਸ਼ਾ ਵਿੱਚ ਠੋਸ ਕਦਮ ਚੁੱਕਿਆ ਜਾ ਸਕੇ ਡੰਡੀ। ਉਪਰੋਕਤ ਤੋਂ ਇਲਾਵਾ ਆਪ ਨੂੰ ਸੰਬੋਧਨ ਕਰਦੇ ਹੋਏ ਮੈਨੂੰ ਇਹ ਲਿਖਣ ਦੀ ਆਗਿਆ ਹੋਈ ਹੈ ਕਿ ਵਿਭਾਗਾਂ ਜਾਂ ਪ੍ਰਬੰਧਕੀ ਸਕੱਤਰਾਂ ਵੱਲੋਂ ਸਰਕਾਰੀ ਕਰਮਚਾਰੀਆਂ ਵਿਰੁੱਧ ਅਨੁਸ਼ਾਸਨੀ ਕਾਰਵਾਈ ਕਰਨ ਦੀਆਂ ਜੋ ਤਜਵੀਜ਼ਾਂ ਪੰਜਾਬ ਲੋਕ ਸੇਵਾ ਕਮਿਸ਼ਨ ਨੂੰ ਘੱਲੀਆਂ ਜਾਂਦੀਆਂ ਹਨ, ਉਹ ਆਮ ਤੌਰ 'ਤੇ ਕਿਸੇ ਨਾ ਕਿਸੇ ਪੱਖ ਤੋਂ ਨਾਮੁਕੰਮਲ ਹੁੰਦੀਆਂ ਹਨ, ਜਿਸ ਦੇ ਸਿੱਟੇ ਵਜੋਂ ਸੰਬੰਧਿਤ ਵਿਭਾਗਾਂ ਨੂੰ ਲੋੜੀਂਦੇ ਸਪੱਸ਼ਟੀਕਰਨ ਭੇਜਣ ਲਈ ਲਿਖਣਾ ਪੈਂਦਾ ਹੈ ਡੰਡੀ। ਪਰ ਸੰਬੰਧਿਤ ਵਿਭਾਗਾਂ ਵੱਲੋਂ ਪਹਿਲਾਂ ਨਾਮੁਕੰਮਲ ਕੇਸ ਭੇਜਣ ਕਰਕੇ ਅਤੇ ਫਿਰ ਲੋੜੀਂਦੇ ਸਪੱਸ਼ਟੀਕਰਨ ਸ਼ੀਘਰ ਨਾ ਭੇਜਣ ਕਰਕੇ ਕੇਸਾਂ ਦਾ ਨਿਪਟਾਰਾ ਨਹੀਂ ਹੋ ਸਕਦਾ ਡੰਡੀ। ਇਸ ਤਰ੍ਹਾਂ ਅਨੁਸ਼ਾਸਨੀ ਕਾਰਵਾਈ ਆਦਿ ਸੰਬੰਧੀ ਤਜਵੀਜ਼ਾਂ 'ਤੇ ਅੰਤਿਮ ਫੈਸਲਾ ਨਾ ਹੋਣ ਕਾਰਨ ਕਈ ਹੋਰ ਔਕੜਾਂ ਦਰਪੇਸ਼ ਆਉਂਦੀਆਂ ਹਨ ਡੰਡੀ। ਅਜਿਹੀ ਸਥਿਤੀ ਨੂੰ ਟਾਲਣ ਲਈ ਇਹ ਜ਼ਰੂਰੀ ਹੈ ਕਿ ਪੰਜਾਬ ਲੋਕ ਸੇਵਾ ਕਮਿਸ਼ਨ ਨੂੰ ਜੋ ਤਜਵੀਜ਼ਾਂ ਭੇਜੀਆਂ ਜਾਣ, ਉਹ ਹਰ ਪੱਖੋਂ ਮੁਕੰਮਲ ਹੋਣ ਅਤੇ ਜੇਕਰ ਹਰ ਕੋਸ਼ਿਸ਼ ਦੇ ਬਾਵਜੂਦ ਵੀ ਕਿਸੇ ਸਮੇਂ ਕਿਸੇ ਕਿਸਮ ਦੀ ਕੋਈ ਊਣਤਾਈ ਰਹਿ ਜਾਵੇ ਤਾਂ ਉਸ ਬਾਰੇ ਲੋੜੀਂਦਾ ਸਪੱਸ਼ਟੀਕਰਨ ਤੁਰੰਤ ਕਮਿਸ਼ਨ ਨੂੰ ਭੇਜਿਆ ਜਾਵੇ ਡੰਡੀ। ਇਹ ਬੜੇ ਅਫ਼ਸੋਸ ਵਾਲੀ ਗੱਲ ਹੈ ਕਿ ਇੱਕ ਕਰਮਚਾਰੀ ਦੀ ਅਣਗਹਿਲੀ ਜਾਂ ਲਾਪਰਵਾਹੀ ਕਾਰਨ ਦੂਜੇ ਕਰਮਚਾਰੀ ਦਾ ਕੇਸ ਕਮਿਸ਼ਨ ਕੋਲ ਰੁਕਿਆ ਪਿਆ ਰਹਿੰਦਾ ਹੈ ਡੰਡੀ। ਸਰਕਾਰ ਦੀ ਇਹ ਤੀਬਰ ਇੱਛਾ ਹੈ ਕਿ ਕਮਿਸ਼ਨ ਪਾਸ ਲਮਕਾ ਅਵਸਥਾ ਵਿੱਚ ਪਏ ਸਾਰੇ ਕੇਸਾਂ ਦਾ ਨਿਪਟਾਰਾ ਛੇਤੀ ਤੋਂ ਛੇਤੀ ਹੋਣਾ ਚਾਹੀਦਾ ਹੈ ਡੰਡੀ। ਇਹ ਹਦਾਇਤਾਂ ਇੰਨ ਬਿੰਨ ਪਾਲਣਾ ਲਈ ਸਮੂਹ ਸੰਬੰਧਿਤ ਕਰਮਚਾਰੀਆਂ ਦੇ ਧਿਆਨ ਵਿੱਚ ਲਿਆਂਦੀਆਂ ਜਾਣ ਡੰਡੀ। ਇਸ ਪੱਤਰ ਦੀ ਪਹੁੰਚ ਰਸੀਦ ਭੇਜੀ ਜਾਵੇ ਡੰਡੀ।